ਬੇਗੈਰਤ ਹੋਈਏ ਅਸੀਂ ਤੇ ਕਹਿੰਦੇ ਸਾਡੀਆਂ ਧੀਆਂ ਭੈਣਾਂ ਬੇਟੀਆਂ ਨੂੰ ਇੱਥੋਂ ਨਸ਼ੇਬਾਜ਼ਾਂ ਦੇ ਵਿੱਚੋਂ ਹੋ ਕੇ ਲੰਘਣਾ ਪਵੇ, ਮਰਨਾ ਮਨਜ਼ੂਰ ਆ।
ਕੁਛ ਇੱਦਾਂ ਦੇ ਨਟੋਰੀਅਸ ਸ਼ਰੂਡ ਆਦਮੀ ਸੀ ਜਿਹੜੇ ਆਪ ਵੀ ਬਹਿ ਕੇ ਪੀਂਦੇ ਸੀ ਤੇ ਉਹਨੂੰ ਸ਼ੈਲਟਰ ਵੀ ਕਰਦੇ ਸੀ।
ਇੱਥੋਂ ਉਹਨਾਂ ਨੇ ਗਲਾਸ ਲਿਆ, ਉੱਥੇ ਜਾ ਕੇ ਸ਼ਰਾਬਾਂ ਪੀਂਦੇ ਸੀ। ਇਹ ਕੈਮਰੇ ਵਿੱਚ ਆ ਕੇ ਤਾਂ ਹੀ ਤਾਂ ਅਸੀਂ ਫੜੇ ਇਹਨਾਂ ਨੂੰ।
ਕਈ ਸਾਡੇ ਆਪਣੇ ਲੋਕ ਵੀ ਨੇ, ਮੈਂ ਕੈਮਰੇ ਦੇ ਵਿੱਚ ਰਿਕਾਰਡ ਕਰਦਾ ਜਿਹੜੀ ਉਂਗਲ ਨੂੰ ਉਹ ਪਛਾਣਨਗੇ, ਜਿਹੜੇ ਉਹਨੂੰ ਸ਼ੈਲਟਰ ਇੱਥੇ ਦਿੰਦੇ ਸੀ।
ਦੂਸਰੀ ਗੱਲ ਹੈ, ਜਿਹੜੇ ਉੱਤੋਂ ਦੀ ਉਤਰਦੇ ਸੀ ਉਹਨਾਂ ਵਿੱਚ ਵੀ ਕੁਝ ਬੰਦੇ ਉਹ ਸਪੋਰਟ ਕਰਦੇ ਸੀ ਜਿਨ੍ਹਾਂ ਦੇ ਘਰ ਦੇ ਮੈਂਬਰਾਂ ਦੀ ਇੱਥੇ ਚੇਨੀ ਲੈ ਲਈ, ਬਟੂਆ ਖੋਹ ਲਿਆ, ਮੋਬਾਈਲ ਖੋਹ ਲਿਆ, ਸਨੈਚਿੰਗ ਬੜੀ ਵੱਧ ਗਈ।
ਤੁਸੀਂ ਕਹਿੰਦੇ ਕਿ ਇੰਨਾ ਲੰਬਾ ਕਬਜ਼ਾ ਸੀਗਾ, ਤੁਸੀਂ ਵੀ ਲੜਾਈ ਲੜਦੇ ਰਹੇ ਹੋ, ਪ੍ਰਸ਼ਾਸਨ ਨੂੰ ਕਦੀ ਬੁਲਾਇਆ ਨਹੀਂ? ਪੁਲਿਸ ਤਾਂ ਬਿਲਕੁਲ ਤੁਹਾਡੇ ਗੁਆਂਢ 'ਚ ਬੈਠੀ ਹੈ।
ਚੋਰ ਚੋਰੀਆਂ ਮੋਬਾਈਲ ਦੀਆਂ ਉਧਰੋਂ ਕਰ ਲੈਂਦੇ ਰੇਲਵੇ ਚੋਂ, ਕਦੀ ਇੱਧਰ ਆ ਜਾਂਦੇ, ਕਦੀ ਉੱਧਰ ਆ ਜਾਂਦੇ। ਇੱਧਰਲੀ ਪੁਲਿਸ ਕਹਿੰਦੀ ਸਾਡਾ ਨਹੀਂ, ਉੱਧਰਲੀ। ਅਸੀਂ ਇਸ ਗੱਲ 'ਚ ਮਰਦੇ ਹਾਂ। ਸਾਡੀ ਲੜਾਈ ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ, ਸਾਡੀ ਲੜਾਈ ਨਸ਼ੇ ਦੇ ਖਿਲਾਫ ਆ, ਸਾਡੀ ਲੜਾਈ ਉਸ ਚੀਜ਼ ਦੇ ਖਿਲਾਫ ਆ ਜਿਹੜਾ ਸਾਡੇ ਮਾਹੌਲ ਨੂੰ ਗੰਦਾ ਕਰਦਾ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਮੈਂ ਅਭੀ ਕੇਸਰ ਤੁਹਾਡੇ ਨਾਲ Saanjh Tv ਦੇਖ ਰਹੇ ਹੋ। ਅੱਜ ਫਗਵਾੜੇ ਦੇ ਸਤਨਾਮਪੁਰਾ ਪੁਲ ਦੇ ਬਿਲਕੁਲ ਨੀਚੇ ਰੇਲਵੇ ਲਾਈਨ ਦੇ ਕੋਲ ਉਸ ਜਗ੍ਹਾ ਤੇ ਖਲੋਤੇ ਹਾਂ ਜਿੱਥੇ ਘੱਟੋ ਘੱਟ 15-20 ਸਾਲ ਦਾ ਕਬਜ਼ਾ ਹੁਣ ਆਸ-ਪਾਸ ਦੇ ਲੋਕਾਂ ਨੇ ਛੁਡਾ ਲਿਆ। ਆਹ ਜ਼ਮੀਨ ਦੇਖ ਲਓ ਜਿੰਨੀ ਸਾਫ਼ ਹੋਈ ਹੈ। ਜਿਹੜੇ ਆਸ-ਪਾਸ ਦੇ ਲੋਕ ਇਸ ਜਗ੍ਹਾ ਨੂੰ ਪਛਾਣਦੇ ਹੋਣਗੇ ਕਿ ਪਹਿਲਾਂ ਘੱਟੋ ਘੱਟ 15-20 ਸਾਲ ਤੋਂ ਇੱਥੇ ਇੱਕ ਨਾਨ ਵਾਲਾ ਪ੍ਰਵਾਸੀ ਸੀਗਾ ਜਿਹਨੇ ਕਿ ਆਪਣਾ ਕਬਜ਼ਾ ਇੰਨਾ ਜਮਾ ਲਿਆ ਸੀ ਕਿ ਉਸ ਬੰਦੇ ਨੇ ਸਰਕਾਰੀ ਟੂਟੀ ਤੱਕ ਲਵਾ ਲਈ ਸੀਗੀ। ਤੇ ਲੇਕਿਨ ਜਦੋਂ ਉਹਦਾ ਬਿਜ਼ਨਸ ਇੰਨਾ ਵੱਧਦਾ ਰਿਹਾ, ਮਹੱਲੇ ਵਾਲੇ ਪਰੇਸ਼ਾਨ ਹੋ ਗਏ, ਇਲਾਕਾ ਨਿਵਾਸੀ ਵਾਲੇ ਪਰੇਸ਼ਾਨ ਹੋ ਗਏ। ਉਹਨਾਂ ਨੇ ਕਿਹਾ ਕਿ ਅਸੀਂ ਉਦੋਂ ਅੱਤ ਹੋ ਗਈ ਜਦੋਂ ਉਸਨੇ ਸ਼ਰਾਬੀਆਂ ਨੂੰ, ਬੇਵੜਿਆਂ ਨੂੰ ਵੀ ਕੋਲ ਬਿਠਾਉਣਾ ਸ਼ੁਰੂ ਕਰਤਾ। ਇੱਥੇ ਬਿਠਾ ਕੇ ਉਹਨਾਂ ਨੂੰ ਸ਼ਰਾਬ ਪਿਲਾਉਂਦਾ ਸੀਗਾ ਤੇ ਨਾਲੇ ਨਾਨ ਖਿਲਾਉਂਦਾ ਸੀਗਾ। ਲੇਕਿਨ ਹੁਣ ਦੇਖ ਸਕਦੇ ਹੋ ਕਿ ਜਿੱਥੇ ਪੂਰ ਜ਼ੋਰ ਮਹੱਲੇ ਨਿਵਾਸੀਆਂ ਨੇ ਲਗਾਇਆ, ਉਹਨਾਂ ਨੇ ਕਿਹਾ ਕਿ ਸਾਡਾ ਬਹੁਤ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ। ਤੇ ਇਸ ਸਮੇਂ ਇਸ ਜਗ੍ਹਾ ਦੀ ਪੂਰੀ ਸਫਾਈ ਦੇਖ ਸਕਦੇ ਹੋ, ਨੋਟ ਲੱਗ ਚੁੱਕੇ ਨੇ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਅਣਅਧਿਕਾਰਿਤ ਕਬਜ਼ਾ ਅਤੇ ਕਿਸੇ ਵੀ ਤਰ੍ਹਾਂ ਦਾ ਬਿਲਡਿੰਗ ਮਟੀਰੀਅਲ ਸਿੱਟਣਾ ਸਖਤ ਮਨਾ ਹੈ। ਬਾਹੁਕਮ ਕਮਿਸ਼ਨਰ ਨਗਰ ਨਿਗਮ ਫਗਵਾੜਾ ਇਸ ਸਮੇਂ ਇਹ ਵੀ ਲੱਗ ਚੁੱਕੇ ਨੇ। ਨੋ ਪਾਰਕਿੰਗ ਦਾ ਬੋਰਡ ਲੱਗ ਗਿਆ, ਬੱਚਿਆਂ ਦੇ ਖੇਡਣ ਲਈ ਇੱਥੇ ਨੈਟ ਲਗਾ ਦਿੱਤਾ। ਇਲਾਕਾ ਨਿਵਾਸੀਆਂ ਨਾਲ ਗੱਲਬਾਤ ਕਰਵਾ ਰਹੇ ਹਾਂ ਜਿਨ੍ਹਾਂ ਨੇ ਇਸ ਪੂਰ ਜ਼ੋਰ ਦੇ ਨਾਲ ਇੱਕ ਵੱਡਾ ਕਬਜ਼ਾ ਜਿਹੜਾ ਹੈ ਉਹ ਤੋਂ ਨਿਜਾਤ ਪਾਈ ਹੈ। ਸਾਡੇ ਨਾਲ ਖੜੇ ਨੇ ਇਲਾਕਾ ਨਿਵਾਸੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਪਹਿਲਾਂ ਦੱਸੋ ਕਿ ਜੀ ਅੱਜ ਤੋਂ ਇਹ ਤੋਂ ਪਹਿਲਾਂ ਦੇ ਹਾਲਾਤ ਕਿਹੋ ਜਿਹੇ ਸੀਗੇ ਜਿਹੜੇ ਤੁਸੀਂ ਕਹਿੰਦੇ ਕਿ 10-15 ਸਾਲ ਦਾ ਇੱਕ ਵੱਡਾ ਕਬਜ਼ਾ ਸੀਗਾ ਇੱਥੇ?
ਜਿਹੜੀ ਗੱਲ ਰਹੀ ਆ ਹੁਣ ਤੋਂ ਪਹਿਲਾਂ ਦੀ, ਉਹ ਮੰਜ਼ਰ ਕੁਛ ਇਦਾਂ ਦਾ ਸੀ ਵੀ ਲੰਘਦੇ ਜਿਹੜਾ ਕੋਈ ਚੰਗਾ ਬੰਦਾ ਸੀ ਉਹ ਮਜਬੂਰੀ ਕਾਰਨ ਲੰਘਦਾ ਤਾਂ ਸੀ ਇੱਥੋਂ, ਪਰ ਲੇਕਿਨ ਮੂੰਹ ਛੁਪਾ ਕੇ। ਮੈਂ ਇੱਕ ਗੱਲ ਨੂੰ ਐਲੈਬੋਰੇਟ ਕਰ ਦਿਆਂ, ਪੂਰਾ ਕਲੀਅਰ ਕਰ ਦਿਆਂ, ਕਿਸੇ ਵੀ ਪ੍ਰਵਾਸੀ ਨਾਲ ਸਾਡੇ ਦੁਸ਼ਮਣੀ ਨਹੀਂ, ਕਿਸੇ ਵੀ ਕੋਈ ਇਹੋ ਜਿਹਾ ਰੁਜ਼ਗਾਰ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਹਰ ਬੰਦਾ ਜਿੰਨੀ ਕੁ ਚਲੋ ਉਹਦੀ ਹੈਸੀਅਤ ਹੁੰਦੀ ਆ, ਦਾਇਰਾ ਹੁੰਦਾ, ਉਹ ਆਪਣਾ ਰੋਟੀ ਰੁਜ਼ਗਾਰ ਕਰਦਾ। ਕੋਈ ਪਰਮੇਸ਼ਵਰ ਦੀ ਛੱਤ ਥੱਲੇ ਕਰਦਾ, ਕੋਈ ਆਪਣੀ ਖਰੀਦੀ ਛੱਤ ਥੱਲੇ ਕਰਦਾ। ਲੇਕਿਨ ਕਈ ਲੋਕਾਂ ਨੇ ਇਸ ਗੱਲ ਨੂੰ ਬਹੁਤ ਤੂਲ ਦਿੱਤੀ ਪਈ ਰੁਜ਼ਗਾਰਾਂ ਤੇ ਲੱਤ ਮਾਰਦੇ ਪ੍ਰਵਾਸੀਆਂ ਦੇ ਖਿਲਾਫ ਆ। ਅਸੀਂ ਸਾਰੇ ਦੇਸ਼ ਵਾਸੀ ਆ, ਲੇਕਿਨ ਮੈਂ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ, ਅਸੀਂ ਨਸ਼ਾ ਉਠਾਇਆ ਇੱਥੋਂ, ਕਿਸੇ ਦਾ ਰੁਜ਼ਗਾਰ ਨਹੀਂ ਉਠਾਇਆ। ਔਰ ਹੋਰ ਕਿਤੇ ਵੀ ਹੋਏਗਾ ਆ, ਸਮੁੱਚਾ ਸਾਡਾ ਭਾਈਚਾਰਾ ਹਰ ਜਗ੍ਹਾ ਜਾ ਕੇ ਖੜਨ ਨੂੰ ਤਿਆਰ ਆ।
ਇੱਥੇ ਇਹ ਰੁਜ਼ਗਾਰ ਕਰਦਾ ਸੀ, ਕਰਦਾ ਗਿਆ, ਕਰਦਾ ਗਿਆ। ਜਦੋਂ ਇਹਨੂੰ ਪਤਾ ਲੱਗ ਗਿਆ ਵੀ ਮੇਰੀ ਪੈਂਠ ਬਣ ਗਈ, ਕਿਉਂਕਿ ਕਈ ਸਾਡੇ ਆਪਣੇ ਲੋਕ ਵੀ ਨੇ, ਮੈਂ ਕੈਮਰੇ ਦੇ ਵਿੱਚ ਰਿਕਾਰਡ ਕਰਦਾ ਜਿਹੜੀ ਉਂਗਲ ਨੂੰ, ਉਹ ਪਛਾਣਨਗੇ ਜਿਹੜੇ ਉਹਨੂੰ ਸ਼ੈਲਟਰ ਇੱਥੇ ਦਿੰਦੇ ਸੀ। ਪਰ ਸਮੁੱਚੇ ਪ੍ਰਸ਼ਾਸਨ ਨੇ ਸਾਡਾ ਫਗਵਾੜਾ ਦੇ, ਮੈਂ ਮਾਨਯੋਗ ADC ma'am ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਡਿਊਟੀ ਬਾਖੂਬੀ ਨਿਭਾਈ, ਔਰ ਸਮੁੱਚੀ ਆਮ ਆਦਮੀ ਪਾਰਟੀ ਫਗਵਾੜਾ ਦਾ ਹਲਕਾ ਇੰਚਾਰਜ ਹਰਜੀ ਮਾਨ ਜੀ ਦਾ, ਜੋਗਿੰਦਰ ਸਿੰਘ ਮਾਨ ਜੀ ਦਾ, ਉਹਨਾਂ ਦੀ ਹੁਣ ਤੇ ਸਮੁੱਚੀ ਟੀਮ ਦਾ, ਮੇਅਰ ਰਾਮਪਾਲ ਉੱਪਲ ਜੀ ਦਾ ਔਰ ਸਮੁੱਚੇ ਮੀਡੀਆ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਆ ਹੁਣ ਤੁਸੀਂ ਦੇਖ ਸਕਦੇ ਹੋ ਸਾਡੇ ਦੁਕਾਨਦਾਰਾਂ ਨੇ, ਸਾਡੇ ਮੁਹੱਲਾ ਵਾਸੀਆਂ ਨੇ, ਜਿਹੜੇ ਇੱਥੇ ਨਾ ਰਹਿਣ ਵਾਲੇ ਵੀ ਹੋਣ, ਉਹਨਾਂ ਨੇ ਵੀ ਇਸ ਸਾਰੇ ਸਮਾਨ ਦੇ ਵਿੱਚ ਆਪਣੀ ਕੰਟਰੀਬਿਊਸ਼ਨ ਕੀਤੀ ਔਰ ਬੱਚਿਆਂ ਦੇ ਖੇਡਣ ਲਈ ਗਰਾਊਂਡ ਬਣਾਈ।
ਮੈਂ ਤੁਹਾਨੂੰ ਦਿਖਾਉਣਾ ਆ ਨਾ, ਇਹ ਰਸਤਾ ਹੈ ਜਿਹੜਾ ਪੁਲ ਤੋਂ ਇੱਥੋਂ ਥੱਲੇ ਉਹਦੀ ਆਉਂਦਾ। ਹੁਣ ਇੱਥੋਂ ਦੀ ਘੱਟੋ ਘੱਟ ਦਿਨ ਦੇ ਵਿੱਚ ਸੈਂਕੜਾ ਬੰਦਾ ਉਤਰਦਾ ਹੋਣਾ, ਸੈਂਕੜਾ ਬੰਦਾ ਚੜ੍ਹਦਾ ਹੋਣਾ। ਤੇ ਜਿਵੇਂ ਬਾਈ ਹੁਣ ਦੱਸਿਆ ਕਿ ਇੱਥੇ ਇਹੋ ਜਿਹੇ ਹਾਲਾਤ ਸੀਗੇ ਕਿ ਕੋਈ ਜਿਹੜਾ ਬੰਦਾ ਚੰਗਾ ਕੋਲੋਂ ਨਿਕਲਦਾ ਸੀਗਾ, ਉਹ ਸਿਰ ਝੁਕਾ ਕੇ ਨਿਕਲਦਾ ਸੀਗਾ ਕਿ ਸਾਡੀਆਂ ਕਦੇ ਅੱਖਾਂ ਇਹੋ ਜਿਹੀ ਇੱਥੇ ਦੇ ਹਾਲਾਤ ਬਣੇ ਹੋਏ ਸੀਗੇ।
ਇੱਧਰ ਨੂੰ ਕੈਮਰਾ ਮਾਰੋ, ਆ ਇਸ ਵੇਲੇ ਸਾਰੀ ਪਾਰਕ ਬਣੀ ਹੋਈ ਆ ਸੀਨੀਅਰ ਸਿਟੀਜ਼ਨਸ ਦੇ ਬੈਠਣ ਨੂੰ। ਇੱਥੇ ਜਗ੍ਹਾ ਉੱਤੇ ਲਿਖਿਆ ਸਰਬੱਤ ਦਾ ਭਲਾ। ਇੱਥੋਂ ਸਾਡੇ ਦੋਨਾਂ ਮਹੱਲਾਂ ਦੀਆਂ ਧੀਆਂ, ਭੈਣਾਂ, ਬੇਟੀਆਂ, ਮਾਵਾਂ ਲੰਘਦੀਆਂ ਨੇ, ਇੱਥੋਂ ਪੌੜੀਆਂ ਤੋਂ ਚੜ੍ਹ ਕੇ ਉਸ ਦੂਸਰੇ ਪਾਸੇ ਉਤਰਦੀਆਂ ਨੇ। ਤੇ ਬੇਗੈਰਤ ਹੋਈਏ ਅਸੀਂ ਤੇ ਕਹਿੰਦੇ ਸਾਡੀਆਂ ਧੀਆਂ ਭੈਣਾਂ ਬੇਟੀਆਂ ਨੂੰ ਇੱਥੋਂ ਨਸ਼ੇਬਾਜ਼ਾਂ ਦੇ ਵਿੱਚੋਂ ਹੋ ਕੇ ਲੰਘਣਾ ਪਵੇ, ਮਰਨਾ ਮਨਜ਼ੂਰ ਆ, ਠੀਕ ਆ ਨਾ? ਮੈਨੂੰ ਕੋਈ ਵਾਹਵਾ ਨਾ ਤਾਂ ਮੈਂ MC ਦੀ ਇਲੈਕਸ਼ਨ ਲੜਨੀ ਆ, ਨਾ ਮੈਨੂੰ ਕੋਈ ਅਹੁਦਿਆਂ ਦੀ ਲੋੜ ਆ। ਮੈਨੂੰ ਤਾਂ ਇਹ ਆ ਵੀ ਮੈਂ ਇੱਕ ਘਰ ਜੇ ਜੰਮਿਆ ਨਾ, ਤਾਂ ਕਹਿੰਦੇ ਹੁੰਦੇ ਅਸਲੀ ਇਨਸਾਨ ਉਹੀ ਹੁੰਦਾ ਜਿਹੜਾ ਦੁਸ਼ਮਣ ਦੀ ਧੀ ਦੇ ਵਿੱਚ ਵੀ ਆਪਣੀ ਧੀ ਨਜ਼ਰ ਜਿਹਨੂੰ ਆਵੇ। ਤੇ ਅਸੀਂ ਐਡੇ ਬੇਗੈਰਤ ਨਹੀਂ ਵੀ ਸਾਡੇ ਮੁਹੱਲੇ ਦੀਆਂ, ਸਾਡੇ ਸ਼ਹਿਰ ਦੀਆਂ, ਸਾਡੇ ਕਸਬੇ ਦੀਆਂ ਧੀਆਂ ਭੈਣਾਂ ਨੂੰ ਇਹਨਾਂ ਦੋ ਟਕੇ ਦੇ ਬੰਦਿਆਂ ਦੇ ਵਿੱਚੋਂ, ਸ਼ਰਾਬੀਆਂ ਦੇ ਵਿੱਚੋਂ ਇੱਥੇ ਨੀਵੀਂ ਪਾ ਕੇ ਲੰਘਣਾ ਪਵੇ। ਇਹ ਲੜਾਈ ਉਸ ਗੱਲ ਦੀ ਸੀ, ਨਾ ਕਿਸੇ ਦੇ ਰੁਜ਼ਗਾਰ ਚੁਕਾਉਣ ਦੀ, ਇੱਥੋਂ ਨਸ਼ੇੜੀ ਚੁਕਾਉਣ ਦੀ ਸੀਗੀ।
ਰਾਮਗੜੀਆਂ ਕਾਲਜ ਆ, ਉੱਥੋਂ ਅੱਗੇ ਜੀ ਥਾਣਾ ਆ। ਪ੍ਰਸ਼ਾਸਨ ਵੀ ਤੁਹਾਡੇ ਕੋਲ ਰਿਹਾ ਤੇ ਪ੍ਰਸ਼ਾਸਨ ਨੇ ਵੀ ਅੱਗੇ, ਕਿਉਂਕਿ ਤੁਸੀਂ ਕਹਿੰਦੇ ਕਿ ਇੰਨਾ ਲੰਬਾ ਕਬਜ਼ਾ ਸੀਗਾ, ਤੁਸੀਂ ਵੀ ਲੜਾਈ ਲੜਦੇ ਰਹੇ ਹੋ, ਪ੍ਰਸ਼ਾਸਨ ਨੂੰ ਕਦੀ ਬੁਲਾਇਆ ਨਹੀਂ? ਪੁਲਿਸ ਤਾਂ ਬਿਲਕੁਲ ਤੁਹਾਡੇ ਗੁਆਂਢ 'ਚ ਬੈਠੀ ਹੈ।
ਦੇਖੋ, ਗੱਲ ਇਸ ਗੱਲ ਦੀ ਹੈ, ਜਿੱਦਣ ਮੇਰੀ ਇਹ ਵੀਡੀਓ ਵਾਇਰਲ ਹੋਈ, ਔਨ ਰਿਕਾਰਡ ਉਹਨਾਂ ਸ਼ਰਾਬੀਆਂ ਨੇ ਮਾਫੀ ਮੰਗੀ, ਇੱਥੇ ਪੂਰਾ ਹਜੂਮ ਇਕੱਠਾ ਹੋਇਆ ਸੀ। ਔਰ ਮੈਂ ਫਿਰ ਧੰਨਵਾਦ ਕਰਦਾ, ਜਦੋਂ ਇਹ ਵੀਡੀਓ ਵਾਇਰਲ ਹੋਈ, ਮਾਨਯੋਗ ਕਮਿਸ਼ਨਰ ਸਾਹਿਬ ਨੇ ਇਮੀਡੀਏਟਲੀ ਇਫੈਕਟਸ ਦੇ ਉੱਤੇ ਇੱਥੋਂ ਉਹਨੂੰ ਡਿਮੋਲਿਸ਼ ਕਰਵਾਤਾ। ਹਜੇ ਵੀ ਮੈਨੂੰ ਸੁਣਨ ਦੇ ਵਿੱਚ ਆਉਂਦਾ, ਮੇਰੇ ਤੋਂ ਉਸ ਗੱਲ ਦਾ ਕੋਈ ਸਬੂਤ ਨਹੀਂ ਕਿ ਕਈ ਜਗ੍ਹਾ ਇੱਥੇ ਨਸ਼ੇੜੀ ਬਹਿੰਦੇ ਨੇ, ਜੁਆਰੀ ਬਹਿੰਦੇ ਨੇ। ਜੇ ਹੁਣ ਅਸੀਂ ਹਰ ਇੱਕ ਜਗ੍ਹਾ ਆਪਣਾ ਜਾ ਕੇ ਰੋਲ ਅਦਾ ਕਰਦੇ ਹਾਂ, ਲੋਕਾਂ ਨੇ ਕਹਿਣਾ ਇਹਨਾਂ ਨੂੰ ਕੀ ਆਪਣਾ ਜੀ, ਇਹਨਾਂ ਨੇ ਕੀ ਲੈਣਾ ਦੇਣਾ। ਇਸ ਕਰਕੇ ਮੈਂ ਕਹਿੰਦਾ ਕੱਲੇ ਕੱਲੇ ਲੋਕ ਆਪੋ ਆਪਣੀ ਜ਼ਿੰਮੇਵਾਰੀ ਆਪਣੀ ਨਿਭਾਓ। ਤੁਹਾਡਾ ਦੇਸ਼ ਤਾਂ ਸਵੱਛ ਬਣਨਾ ਜੇ ਤੁਹਾਡਾ ਅੱਗਾ ਤੁਸੀਂ ਆਪ ਸਵੱਛ ਕਰ ਲਿਆ, ਹਰ ਇੱਕ ਨੇ ਸਵੱਛ ਕਰ ਲਿਆ ਤਾਂ ਸਾਰਾ ਦੇਸ਼ ਸਵੱਛ ਆ।
ਪਹਿਲਾਂ ਕਿਹੋ ਜਿਹੇ ਹਾਲਾਤ ਰਹੇ ਨੇ, ਤੁਸੀਂ ਕਿੰਨੀਆਂ ਕੋਸ਼ਿਸ਼ਾਂ ਕੀਤੀਆਂ, ਜਿਵੇਂ ਉਹਨਾਂ ਨੇ ਕਿਹਾ ਕਿ ਉਹਦੇ ਪਿੱਛੇ ਬੜੇ ਬੰਦੇ ਸੀਗੇ ਵੀ ਤਾਂਹੀਓ ਸ਼ਾਇਦ ਟਿਕਿਆ ਰਿਹਾ ਇੱਥੇ।
ਉਹ ਵੀਰਾ ਜੀ, ਪਹਿਲਾਂ ਤਾਂ ਇੱਥੇ ਕਹਿਣ ਦਾ ਮਤਲਬ ਆ ਵੀ ਇੱਥੋਂ ਪੌੜੀਆਂ ਥੱਲੇ ਉਤਰਦੇ, ਧੀਆਂ ਭੈਣਾਂ ਚੜ੍ਹਦੀਆਂ, ਧੀਆਂ ਭੈਣਾਂ ਉਤਰਦੀਆਂ, ਤਾਂ ਬਹੁਤ ਹੀ ਕੰਮ ਖਤਰਨਾਕ ਸੀਗਾ। ਉਹਦੇ ਪੁਲ ਦੇ ਉੱਪਰ ਵੀ ਵਿੱਚ ਕਈ ਨਸ਼ੇੜੀ ਉੱਥੇ ਲੁਕੇ ਰਹਿੰਦੇ ਸੀਗੇ। ਆ ਵੀ ਇੱਥੇ ਇੱਕ ਇੱਧਰ ਇੱਧਰ ਢਾਬਾ ਲੱਗਾ ਸੀ, ਇੱਕ ਇੱਧਰ ਢਾਬਾ ਲੱਗਾ ਹੁੰਦਾ ਸੀਗਾ। ਇਹਨੂੰ ਵੀ ਕਹਿ ਕੇ ਮਿੰਨਤਾਂ ਕਰਕੇ ਚੁਕਾਇਆ ਤੇ ਇਹ ਤਾਂ ਆਕੜ ਹੀ ਗਿਆ ਸੀਗਾ ਕੁਛ। ਇਹ ਭਾਜੀ ਹੁਣ ਦੇ ਅਸੀਂ ਵੀ ਦੇਖਿਆ ਵੀ ਇਹ ਨਸ਼ਾ ਥੋੜ੍ਹਾ ਜਿਹਾ ਵੇਚਦਾ ਸੀਗਾ। ਕੋਈ ਆਉਂਦੇ ਜਾਂਦੇ ਗਲਾਸ ਲੈਂਦੇ ਸੀਗੇ, ਇਹ ਵਿੱਚੋਂ ਨਸ਼ਾ ਵੇਚ ਕੇ ਪੈਸੇ ਲੈਂਦਾ ਸੀ ਤਾਂ ਵਿੱਚ ਪਾ ਕੇ ਪੀ ਕੇ ਚਲੇ ਜਾਂਦੇ ਸੀਗੇ। ਹੁਣ ਇਸੇ ਮਹੱਲੇ ਵਾਲਿਆਂ ਦੀ ਸਾਰੀ ਮਿਹਰਬਾਨੀ ਹੋਈ ਤੇ ਇਹਨਾਂ ਨੂੰ ਕੋਈ ਸਾਡੇ ਕਮੇਟੀ ਵਾਲਿਆਂ ਨੇ ਨਾਲ ਸਾਡੇ ਨਾਲ ਸਹਿਯੋਗ ਦਿੱਤਾ ਤਾਂ ਅਸੀਂ ਇੱਥੇ ਖਾਲੀ ਕਰਵਾਇਆ ਤੇ ਆ ਦੇਖੋ ਗਰਾਊਂਡ ਬਣਾ।
ਜਿਵੇਂ ਤੁਸੀਂ ਕਹਿੰਦੇ ਹੋ ਕਿ ਇੱਥੇ ਨਸ਼ਾ ਨੁਸ਼ਾ ਵੀ ਵੇਚਦਾ ਸੀਗਾ ਜਾਂ ਪਿਲਾਉਂਦਾ ਸੀਗਾ, ਜਾਂ ਭਾਵੇਂ ਦਾਰੂ ਵੀ ਪਿਲਾਉਂਦੇ, ਬਿਨਾਂ ਲਾਇਸੈਂਸ ਤੋਂ ਬੰਦਾ ਕੋਈ ਦਾਰੂ ਵੀ ਨਹੀਂ ਪਿਲਾ ਸਕਦਾ। ਤੁਹਾਡੇ ਆ 150 200 ਮੀਟਰ ਤੇ ਥਾਣਾ ਹੈ ਜੀ, ਚੌਂਕੀ ਹੈ ਇੱਥੇ।
ਉਹ ਵੀਰਾ ਜੀ ਇਸੇ ਕਰਕੇ ਤਾਂ ਫੜ ਹੋਏ ਆ। ਇੱਥੇ ਸਾਡੇ ਸੋਨੂ ਭਾਜੀ ਉਹਨਾਂ ਦਾ ਇੱਥੋਂ ਉਹਨਾਂ ਨੇ ਗਲਾਸ ਲਿਆ, ਉੱਥੇ ਜਾ ਕੇ ਸ਼ਰਾਬਾਂ ਪੀਂਦੇ ਸੀ। ਇਹ ਕੈਮਰੇ ਵਿੱਚ ਆ ਕੇ ਤਾਂ ਹੀ ਤਾਂ ਅਸੀਂ ਫੜੇ ਇਹਨਾਂ ਨੂੰ, ਤਾਂ ਹੀ ਤਾਂ ਇਹਨਾਂ ਦਾ ਢਾਬਾ ਚੱਕ ਹੋਇਆ ਇੱਥੋਂ। ਹੋਰ ਕੋਈ ਸਾਡੇ ਅਸੀਂ ਇਹਨਾਂ ਦੇ ਦੋਖੀ ਨਹੀਂ ਹੈਗੇ, ਬੜੇ ਦੇਰ ਤੋਂ ਕੰਮ ਵਧੀਆ ਕਰਦੇ ਸੀ, ਕੋਈ ਐਡੀ ਗੱਲ ਨਹੀਂ ਹੈਗੀ। ਜਦ ਇਹ ਕੰਮੇ ਗਲਤ ਕਰਨ ਲੱਗ ਪਏ ਫਿਰ ਤਾਂ ਤੁਹਾਨੂੰ ਚੁਕਾਉਣਾ ਹੀ ਪਿਆ। ਹਾਂਜੀ, ਫਿਰ ਕਮੇਟੀ ਵਾਲਿਆਂ ਨੇ ਸਾਡੇ ਸਹਿਯੋਗ ਦੇ ਨਾਲ ਇਹ ਕੰਮ ਸਾਡਾ ਚੁਕਾਇਆ।
ਮੈਂ ਕਿਹਾ ਇਹ ਬਹੁਤ ਵਧੀਆ ਹੋਇਆ, ਇੱਥੇ ਹੁਣ ਬੱਚੇ ਖੇਲਣਗੇ, ਨਸ਼ਿਆਂ ਤੋਂ ਰਹਿਤ ਹੋਣਗੇ, ਉਹਨੇ ਕੁ ਜਿਹੜੇ ਆਉਣ ਜਾਣੇ ਆਵਾਜਾਈ ਆ ਉਹਨੂੰ ਸੁਖਿਆਈ ਹੋਊ। ਇੱਥੇ ਲੁੱਟਾਂ ਖੋਹਾਂ ਵੀ ਹੁੰਦੀਆਂ ਰਹੀਆਂ ਪੁਲ 'ਤੇ।
ਪ੍ਰੋਬਲਮ ਇਹ ਸੀ ਵੀ ਉਹਦੇ ਨਾਲ ਜਿਸ ਤਰ੍ਹਾਂ ਦੱਸਿਆ ਸੋਨੂੰ ਹੋਣਾ, ਕੁਛ ਇੱਦਾਂ ਦੇ ਨੋਟੋਰੀਅਸ ਸ਼ਰੂਡ ਆਦਮੀ ਸੀ ਜਿਹੜੇ ਆਪ ਵੀ ਬਹਿ ਕੇ ਪੀਂਦੇ ਸੀ ਅਤੇ ਉਹਨੂੰ ਸ਼ੈਲਟਰ ਵੀ ਕਰਦੇ ਸੀ। ਉਹ ਗਲਾਸ ਦੀ ਤਾਂ ਇੱਕ ਗੱਲ ਆ, ਜਦੋਂ ਜਦੋਂ ਦੁਕਾਨਦਾਰ ਵੇਚਣ ਲੱਗ ਜੇ ਜਾਂ ਬਹਿਣ ਨੂੰ ਜਗ੍ਹਾ ਦੇਵੇ, ਉਹ ਸਮਝਦਾ ਵੀ ਮੇਰਾ ਇਹਦੇ ਨਾਲ ਪ੍ਰਾਫਿਟ ਜਿਹੜਾ ਵੱਧ ਜਾਂਦਾ। ਰੋਕਦੇ ਨੇ, ਕਾਫੀ ਹੱਦ ਤੱਕ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਜਦੋਂ ਪਤਾ ਲੱਗਾ, ਮੈਂ ਖੁਦ ਇਹਨੂੰ ਆਣ ਕੇ ਕਿਹਾ, ਮੈਂ ਕਿਹਾ ਯਾਰ ਸਾਡੀ ਐਸੋਸੀਏਸ਼ਨ ਦਾ ਫਾਇਦਾ ਵੀ ਜਿਹੜੀ ਫੈਸਲਾ ਵੀ ਜਿਹੜੀ ਵੀ ਕੋਈ ਰੇਹੜੀ ਵਾਲਾ ਦਾਰੂ ਪਿਲਾਉਂਦਾ ਨਾ, ਵੀ ਉਹਨੂੰ ਅਸੀਂ ਵਕੇਟ ਕਰਾ ਦੇਣਾ, ਖਾਲੀ ਕਰਾ। ਤੂੰ ਆਖੇ ਲੱਗ, ਉਹ ਜੀ ਮੇਰੇ ਸੇ ਗਲਾਸ ਮੰਗਤੇ हैं, मैं क्या करूँ, वो जहाँ बैठ कर पीते। ਮੈਂ ਕਿਹਾ ਤੂੰ ਸਾਹਮਣੇ MC ਦਾ ਘਰ ਆ, ਸੋਨੂ ਦਾ ਘਰ ਆ, ਤੂੰ ਗਲਾਸ ਦੇ ਕੇ ਬੋਤਲ ਦੇ ਦੇਣਾ ਅਤੇ ਉੱਥੇ ਜਾ ਕੇ ਪੌੜੀਆਂ 'ਤੇ ਜਾ ਕੇ ਬੈਠੇ ਪੀਂਦੇ ਨੇ। ਅਤੇ ਸਵੇਰੇ ਸਵੇਰੇ ਉਹਨਾਂ ਨੇ ਸਵੇਰੇ ਦੁਕਾਨ ਖੋਲ੍ਹਣ ਤੋਂ ਪਹਿਲਾਂ ਸ਼ਰਾਬੀ ਬੈਠੇ ਮੱਥੇ ਲੱਗੇ, ਵੀਡੀਓ ਤੇਰੀ ਬਣੀ ਆ। ਮੈਂ ਕਿਆ ਕਰੂੰ ਜੀ। ਫਿਰ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਵੀ ਸੋਨੂ ਨੂੰ ਦੀ ਜਿਹੜੀ ਤਕਲੀਫ ਆ ਬੜੀ ਵੱਡੀ ਤਕਲੀਫ ਆ, ਇਹ ਹੱਲ ਹੋਣੀ ਚਾਹੀਦੀ ਆ। ਉਹਨੇ ਮੇਰੇ ਦੋਸਤ ਨੇ ਦੱਸਿਆ, ਬੜੇ ਸੀਨੀਅਰ ਸਿਟੀਜ਼ਨ ਨੇ ਸ਼ਹਿਰ ਦੇ, ਇੱਥੇ ਪੌੜੀਆਂ ਦੇ ਵਿੱਚ ਇੱਥੇ ਬੇਟਾ ਖੜ੍ਹਾ ਸੀ, ਇਹਨੇ ਭਾਰਤ ਇਹਨੇ ਉਹ ਕੁੜੀ ਮੁੰਡੇ ਨੂੰ ਫੜਿਆ। ਇਹ ਤੇ ਸੈਕਸ ਰੈਕਟ ਬਣ ਚੱਲਿਆ ਸੀ ਜੇ ਇੱਥੋਂ ਨਹੀਂ ਰੋਕਦੇ। ਵੇਖੋ ਪੌੜੀਆਂ ਦੇ ਵਿੱਚ।
ਜੇ ਸ਼ਾਇਦ ਕੁਝ ਸਮਾਂ ਹੋਣ ਨਾ ਰਹਿੰਦਾ, ਪਤਾ ਨਹੀਂ ਇੱਥੇ ਕੀ ਕੀ
ਫਿਰ ਦੂਸਰੀ ਗੱਲ ਹੈ, ਜਿਹੜੇ ਉੱਤੋਂ ਦੀ ਉਤਰਦੇ ਸੀ ਉਹਨਾਂ ਵਿੱਚ ਵੀ ਕੁਛ ਬੰਦੇ ਉਹ ਇਹਦੀ ਸਪੋਰਟ ਕਰਦੇ ਸੀ ਜਿਨ੍ਹਾਂ ਦੇ ਘਰ ਦੇ ਮੈਂਬਰਾਂ ਦੀ ਇੱਥੇ ਚੇਨੀ ਲੈ ਲਈ, ਬਟੂਆ ਖੋਹ ਲਿਆ, ਮੋਬਾਈਲ ਖੋਹ ਲਿਆ, ਸਨੈਚਿੰਗ ਬੜੀ ਵੱਧ ਗਈ, ਕਿਉਂਕਿ ਲੇਟ ਆਵਰ 'ਚ ਜਿਹੜੇ ਟ੍ਰੇਨ ਤੋਂ ਜਾਂ ਬੱਸ ਸਟੈਂਡ ਤੋਂ ਰਾਹ ਇਹੀ ਹੈ ਸਤਨਾਮਪੁਰੇ ਦਰਸ਼ਨ ਹਦੀਆਬਾਦ ਤੱਕ, ਉਹ ਜਦੋਂ ਲੋਕੀ ਥੱਲੇ ਆਉਂਦੇ ਸੀ ਜਾਂ ਚੜ੍ਹਦੇ ਸੀ ਤਾਂ ਵਿੱਚ ਇੱਕ ਬਣਿਆ ਹੋਇਆ ਪਲੇਟਫਾਰਮ ਜਿਹਾ ਜਿੱਥੇ ਗਲਤ ਕੰਮ, ਉੱਥੇ ਉਹ ਬੈਠੇ ਸਨੈਚਿੰਗ ਹੁੰਦੀ ਸੀ ਕਾਰ।
ਸ਼ਿਕਾਰ ਹੁੰਦੇ ਸੀ ਲੋਕ।
ਫਿਰ ਸਨੈਚਿੰਗ ਇੰਨੀ ਗਲਤ ਹੁੰਦੀ, ਪਹਿਲਾਂ ਸਿਰ 'ਚ ਰਾੜ ਮਾਰ ਦਿੰਦੇ ਸੀ, ਬਾਅਦ 'ਚ ਉਹਦਾ ਮੋਬਾਈਲ, ਲੈਪਟਾਪ। ਲਵਲੀ ਵਾਲੇ ਕਈ ਮੁੰਡਿਆਂ ਦੀ ਲੁੱਟ ਹੋਈ। ਇੱਕ ਨੂੰ ਤਾਂ ਇਹਨੇ ਸੋਨੂ ਨੇ ਕੋਠੇ 'ਤੇ ਚੜ੍ਹਿਆ, ਜ਼ੋਰ ਦੀ ਉਹਨੇ ਚੀਕ ਮਾਰੇ, ਆਂਦਾ ਮੈਂ ਆ ਗਿਆ, ਤਾਂ ਉਹਦੀ ਜਾਨ ਬਚੀ। ਇਹਦੀ ਵੱਡੀ ਗੱਲ ਇਹਨੂੰ ਸਾਰੇ ਪਤਵੰਤੇ ਬੰਦਿਆਂ ਨੇ, ਸਾਰੇ ਸੀਨੀਅਰ ਬੰਦਿਆਂ ਨੇ ਕਿਹਾ ਵੀ ਕਾਕਾ ਤੂੰ ਆਪਣੀ ਰੋਜੀ ਰੋਟੀ ਕਮਾ। ਹੁਣ ਦੇਖੋ ਉਹ ਤਾਂ ਅੱਗੋਂ ਅੱਖਾਂ ਵਿਖਾਉਂਦਾ ਸੀ, ਇਕੱਲੇ ਬੰਦੇ ਦਾ ਤਾਂ ਵੱਸਦਾ ਨਹੀਂ।
ਅੱਛਾ,
ਉਹ ਆ ਜਾਂਦੇ ਸੀ, ਫਾਈਟਿੰਗ ਕਰਦੇ ਸੀ, ਲੜਦੇ ਸੀ ਵੀ ਨਹੀਂ ਅਸੀਂ ਤਾਂ ਅਸੀਂ ਤੇ ਇੱਥੋਂ ਦੇ ਮਾਲਕ ਹਾਂ, ਅਸੀਂ ਇੰਨੇ ਸਿਰ 'ਤੇ ਬੈਠੇ ਹਾਂ, ਉਹ ਕਰਦੇ ਹਾਂ, ਸਾਡੇ ਕੋਲ ਸ਼ਰਾਬੀਆਂ ਨੇ ਵੀ ਆਉਣਾ, ਸਾਡੇ ਕੋਲ ਦੂਸਰਿਆਂ ਨੇ ਵੀ ਆਉਣਾ।
ਮਾਲਕ ਮਤਲਬ ਆਪਣੇ ਆਪ ਨੂੰ ਮਾਲਕ ਕਹਾਉਣ ਲੱਗ ਪਿਆ ਸੀ।
ਉਹ ਓਵਰ ਕਨਫੀਡੈਂਸ ਦੇ ਵਿੱਚ ਅਤੇ ਉਹ ਸਮਝਦੇ ਸੀ ਵੀ ਮੈਨੂੰ ਕੋਈ ਉਠਾ ਨਹੀਂ ਸਕਦਾ ਇੱਥੋਂ। ਲੇਕਿਨ United we rise, united we fall, ਇਕੱਠੇ ਲੜੀਏ ਤੇ ਕੋਈ ਗੱਲ ਹੀ ਨਹੀਂ, ਅਸੀਂ ਕਿਸੇ ਨੂੰ ਵੀ ਗਲਤ ਕੁਰੀਤੀਆਂ ਤੋਂ, ਗਲਤ ਕੰਮਾਂ ਤੋਂ ਉਠਾ ਸਕਦੇ ਹਾਂ। ਬਾਕੀ ਜਦੋਂ ਇਹ ਪ੍ਰਪੋਜ਼ਲ ਇਹਨਾਂ ਨੇ ਸੋਨੂੰ ਉਹਨਾਂ ਲਿਆਂਦੀ, ਸਰਦਾਰ ਜੀ ਸਾਰਿਆਂ ਨੇ ਬਹਿ ਕੇ ਇੱਥੇ ਮੁੰਡਾ ਆਪਣਾ ਭਰਤਾ ਵੀ ਜੀ ਇੱਥੇ ਗਰਾਊਂਡ ਬਣਾਓ। ਮੈਂ ਕਿਹਾ ਮੈਂ ਰੈਕਟ ਔਰ ਜਿਹੜੀਆਂ ਸ਼ਟਲ ਨੇ ਮੈਂ ਦਊਂਗਾ,
ਮੈਂ ਸਹਿਯੋਗ ਕਰੂੰਗਾ।
ਕਿਉਂਕਿ ਮੈਂ ਇੱਕ ਐਜੂਕੇਸ਼ਨਿਸਟ ਰਿਹਾ, ਪ੍ਰਿੰਸੀਪਲ ਰਿਹਾ। ਅਸੀਂ ਕੁਰਾਹੇ ਪਏ ਬੱਚਿਆਂ ਨੂੰ ਰਾਹੇ ਲਿਆਉਣ ਲਈ ਗਰਾਊਂਡ ਵਿੱਚ ਭੇਜੀਦਾ ਵੀ ਉਹਦੀ ਐਨਰਜੀ ਜਿਹੜੀ ਆ ਫਿਜ਼ੀਕਲੀ ਖੇਡ ਕੇ ਐਨਰਜੀ ਵੇਸਟ ਹੋਏ। ਮੈਂ
ਇਹ ਸਾਡਾ ਛੋਟਾ ਵੀਰ ਭਰਤ ਹੈ, ਬੱਚਿਆਂ ਵਰਗਾ ਹੈ। ਇਹ ਕਿਸੇ ਆਪਣੇ ਜ਼ਰੂਰੀ ਕੰਮ ਤੋਂ ਉੱਤੇ ਪੌੜੀਆਂ ਤੋਂ ਉਤਰ ਰਿਹਾ ਸੀ ਤਾਂ ਬੜੇ ਗਲਤ ਹਾਲਾਤਾਂ ਵਿੱਚ ਇੱਕ ਇਹਨੇ ਲੜਕਾ ਲੜਕੀ ਇੱਥੇ ਦੇਖੇ, ਔਰ ਜਿਨ੍ਹਾਂ ਹਾਲਾਤਾਂ ਵਿੱਚ ਦੇਖੇ ਮੈਂ ਔਨ ਰਿਕਾਰਡ ਮੈਂ ਕਹਿਣਾ ਵੀ ਉਹ ਮੁਨਾਸਬ ਨਹੀਂ ਸਮਝਦਾ। ਇਹ ਬੜਾ ਸਰਬ ਸਾਂਝਾ ਚੈਨਲ ਹੈ। ਇਸ ਇਲਾਕੇ ਵਿੱਚ ਆ ਕੇ ਮੈਂ ਤੁਹਾਨੂੰ ਔਨ ਰਿਕਾਰਡ ਕਿਸੇ ਦਿਨ ਵੀਡੀਓ ਬਣਾ ਕੇ ਦਊਂ, ਦੇਖੋ ਜੂਆ ਚੱਲਦਾ। ਕੱਲ੍ਹ ਇੱਕ ਔਰਤ ਮੈਨੂੰ ਆ ਕੇ ਭੈਣ ਸਾਡੀ ਕਹਿਣ ਲੱਗੀ ਜੀ ਜੁਆਰੀ ਚੁਕਾਓ। ਮੈਂ ਕਿਹਾ ਜੀ ਪਹਿਲਾਂ ਤੁਸੀਂ ਆਪਣੇ ਪਤੀ ਨੂੰ ਹਟਾ ਲਓ, ਫਿਰ ਜਿਹੜਾ ਬੋਲੇ ਮੇਰੇ ਵਰਗਾ ਉਹੀ ਕੁੰਡਾ ਖੋਲੇ।
ਤੇ ਹੁਣ ਕਹਿਣ ਦਾ ਭਾਵ ਹੈ ਕਿ ਇਹ ਏਰੀਆ ਇਹੋ ਜਿਹਾ ਬਣ ਗਿਆ, ਲੋਕਾਂ ਨੂੰ ਲੱਗਦਾ ਕਿ ਇੱਧਰਲੇ ਏਰੀਆ ਜਾਓਗੇ ਤਾਂ ਇਹੋ ਜਿਹੇ ਕੰਮ ਇੱਧਰ ਹੋਣਗੇ, ਅਦਰਵਾਈਜ਼ ਬੰਦਾ ਇਲਾਕੇ 'ਚ ਇਹੋ ਜਿਹੇ ਇਲਾਕੇ 'ਚ ਵੜਦਾ ਨਹੀਂ।
ਇਹਦੀ ਇੱਕ ਹੋਰ ਬੜੀ ਤਰਾਸਦੀ ਆ। ਆ ਜਿਹੜੀ ਤੁਸੀਂ ਹੁਣ ਰੇਲਵੇ ਦੀ ਕੰਧ ਦੇਖ ਰਹੇ ਹੋ ਨਾ ਜੀ, ਇਹ ਤੋਂ ਇੱਧਰ ਸਤਨਾਮਪੁਰਾ ਪੁਲਿਸ ਦੀ ਜੂਰੀਡਿਕਸ਼ਨ, ਇਹਦੇ ਉਧਰ ਉਹਦੀ ਰੇਲਵੇ ਦੀ, ਤਾਂ ਦੂਸਰੀ ਕੰਧ ਦੇ ਪੁਲਿਸ ਥਾਣਾ ਸਿਟੀ ਦੀ। ਉਹ ਕੀ ਕਰਦੇ ਨੇ ਚੋਰ, ਚੋਰੀਆਂ ਮੋਬਾਈਲ ਦੀਆਂ ਉਧਰੋਂ ਕਰ ਲੈਂਦੇ ਰੇਲਵੇ ਚੋਂ, ਕਦੀ ਇੱਧਰ ਆ ਜਾਂਦੇ ਕਦੀ ਉੱਧਰ ਆ ਜਾਂਦੇ। ਇੱਧਰਲੀ ਪੁਲਿਸ ਕਹਿੰਦੀ ਸਾਡਾ ਨਹੀਂ, ਉੱਧਰਲੀ। ਅਸੀਂ ਇਸ ਗੱਲ 'ਚ ਮਰਦੇ ਹਾਂ। ਜੇ ਪੌੜੀਆਂ 'ਚ ਕੋਈ ਗੱਲ ਹੋਵੇ ਉਹ ਕਹਿੰਦੇ ਪੌੜੀਆਂ ਤਾਂ ਸਾਡੀ ਜੂਰੀਡਿਕਸ਼ਨ 'ਚ ਹੀ ਨਹੀਂ ਆਉਂਦੀਆਂ, ਇਹ ਤਾਂ ਰੇਲਵੇ ਦੀਆਂ, ਰੇਲਵੇ ਵਾਲੇ ਕਹਿੰਦੇ ਸਾਡੀ ਤਾਂ ਕੰਧ ਉੱਧਰ ਆ। ਅਸੀਂ ਇਸ ਵੇਲੇ ਇਹ ਸਾਡੇ ਹਾਲਾਤ ਹੋਏ ਪਏ ਜਿੱਦਾਂ ਕਿਤੇ ਨਾ ਅਸੀਂ ਇੱਥੇ ਅਸਾਈਲਮ ਲੈ ਕੇ ਰਹਿ ਰਹੇ ਹੁੰਦੇ। ਅਸੀਂ ਤਾਂ ਮਤਲਬ ਨਾ ਮਤਲਬ ਕੁਛ ਨਹੀਂ ਸਾਨੂੰ ਸਮਝ ਆਉਂਦੀ, ਅਸੀਂ ਕਿਹਨੂੰ ਜਾ ਕੇ ਆਪਣਾ ਦੁੱਖ ਦੱਸੀਏ ਕਿਹਨੂੰ ਨਾ ਦੱਸੀਏ। ਸਾਡੀ ਲੜਾਈ ਕਿਸੇ ਪ੍ਰਵਾਸੀ ਦੇ ਖਿਲਾਫ ਨਹੀਂ, ਸਾਡੀ ਲੜਾਈ ਨਸ਼ੇ ਦੇ ਖਿਲਾਫ ਆ, ਸਾਡੀ ਲੜਾਈ ਉਸ ਚੀਜ਼ ਦੇ ਖਿਲਾਫ ਆ ਜਿਹੜਾ ਸਾਡੇ ਮਾਹੌਲ ਨੂੰ ਗੰਦਾ ਕਰਦਾ।
ਜਿੰਨੇ ਲੋਕ ਨੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦਿਓ ਤੁਹਾਡੀ ਰਾਏ ਕੀ ਹੈ ਜੀ। ਇਸ ਸਮੇਂ ਸਤਨਾਮਪੁਰਾ ਪੁਲ ਦੇ ਬਿਲਕੁਲ ਥੱਲੇ ਰੇਲਵੇ ਲਾਈਨ ਦੇ ਬਿਲਕੁਲ ਨਾਲ ਖੜੇ ਇਲਾਕਾ ਵਾਸੀ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਬਹੁਤ ਬਹੁਤ ਧੰਨਵਾਦ ਜੀ।